ਯੂਪੀ ਵਿੱਚ ਕੱਲ੍ਹ ਪਹਿਲੇ ਪੜਾਅ ਦੀਆਂ ਚੋਣਾਂ ਹੋਣਗੀਆਂ, ਜਿਸ ਦੇ ਤਹਿਤ ਪੱਛਮੀ ਯੂਪੀ ਦੀਆਂ 73 ਸੀਟਾਂ ਤੇ VOTING ਕਰਵਾਈ ਜਾਏਗੀ, ਜਿੱਥੋਂ ਦੀ ਜਾਟ ਅਤੇ ਮੁਸਲਿਮ ਭਾਈਚਾਰੇ ਦੀ ਵੋਟ ਤੇ ਸਾਰੀਆਂ ਪਾਰਟੀਆਂ ਦੀ ਅੱਖ ਹੈ। ਕੱਲ੍ਹ 7 ਵਜੇ ਤੋਂ VOTING ਸ਼ੁਰੂ ਹੋਏਗੀ। ਕੇਂਦਰੀ ਗ੍ਰਹਿ ਮੰਤਰੀ ਰਾਜਨਾਥ ਸਿੰਘ ਨੇ ਯੂਪੀ ਵਿੱਚ ਕਾਨੂੰਨ ਵਿਵਸਥਾ ਦੀ ਬਦਹਾਲੀ ਨੂੰ ਲੈ ਕੇ ਨਿਸ਼ਾਨਾ ਸਾਧਿਆ। ਰਾਜਨਾਥ ਨੇ ਲਖਨਊ ਵਿੱਚ ਪ੍ਰੈਸ ਕਾਨਫਰੰਸ ਕਰ ਯੂਪੀ ਵਿੱਚ ਬੀਜੇਪੀ ਦੀ ਜਿੱਤ ਦਾ ਦਾਅਵਾ ਕਰਦੇ ਹੋਏ ਕਿਹਾ ਕਿ ਸੂਬੇ 'ਚ ਸਾਡੀ ਸਰਕਾਰ ਬਣੀ ਤਾਂ ਗੁੰਡੇ ਸਰੇਆਮ ਸ਼ਰਟ ਦਾ ਬਟਨ ਖੋਲ੍ਹ ਕੇ ਘੁੰਮ ਨਹੀਂ ਸਕਣਗੇ। ਯੂਪੀ ਵਿੱਚ ਬੀਜੇਪੀ ਦੇ ਸੂਬਾ ਪ੍ਰਧਾਨ ਕੇਸ਼ਵ ਪ੍ਰਸਾਦ ਮੌਰਿਆ ਦਾ ਕਹਿਣਾ ਕਿ ਯੂਪੀ ਦੀ ਜਨਤਾ ਨੂੰ ਰਾਹੁਲ ਅਤੇ ਅਖਿਲੇਸ਼ ਦਾ ਸਾਥ ਪਸੰਦ ਨਹੀਂ ਹੈ। ਸਪਾ ਦੇ ਜਹਾਜ਼ ਵਿੱਚ ਬਹੁਤ ਵੱਡਾ ਛੇਦ ਹੋ ਗਿਆ, ਜਿਸ ਮਗਰੋਂ ਰਾਹੁਲ ਗਾਂਧੀ ਵੀ ਸਪਾ ਦੇ ਜਹਾਜ਼ ਨੂੰ ਡੁੱਬਣ ਤੋਂ ਨਹੀਂ ਬਚਾ ਸਕਦੇ। ਰਵਿਦਾਸ ਜਯੰਤੀ ਮੌਕੇ ਬਸਪਾ ਪ੍ਰਮੁੱਖ ਮਾਇਆਵਤੀ ਨੇ ਵੱਡਾ ਐਲਾਨ ਕੀਤਾ ਹੈ। ਮਾਇਆਵਤੀ ਨੇ ਕਿਹਾ ਕਿ ਬਸਪਾ ਸੱਤਾ ਵਿੱਚ ਆਈ ਤਾਂ ਭਦੋਹੀ ਜ਼ਿਲ੍ਹੇ ਦਾ ਨਾਮ ਰਵਿਦਾਸ ਨਗਰ ਰੱਖ ਦਿੱਤਾ ਜਾਏਗਾ। ਉਧਰ ਅਖਿਲੇਸ਼ ਯਾਦਵ ਦਾ ਕਹਿਣਾ ਹੈ ਕਿ ਉਹਨਾਂ ਯੂਪੀ ਵਿੱਚ ਅਜਿਹੀਆਂ ਸੜਕਾਂ ਬਣਾਈਆਂ ਨੇ ਕਿ ਜੋ ਵੀ ਇਹਨਾਂ ਤੇ ਚੱਲੇਗਾ, ਉਹ ਸਾਨੂੰ ਹੀ ਵੋਟ ਦੇਗਾ, ਫਿਰ ਚਾਹੇ ਚੱਲਣ ਵਾਲੇ ਪੀਐਮ ਮੋਦੀ ਹੀ ਕਿਉਂ ਨਾ ਹੋਣ। ਗਾਜ਼ੀਆਬਾਦ ਦੇ ਮੋਦੀ ਨਗਰ ਵਿੱਚ ਆਰਐਲਡੀ ਵਿਧਾਇਕ ਸੁਦੇਸ਼ ਸ਼ਰਮਾ ਦੇ ਦਫ਼ਤਰ ਤੇ ਫਾਇਰਿੰਗ ਕੀਤੀ ਗਈ ਹੈ। ਵਿਧਾਇਕ ਮੁਤਾਬਕ ਉਹਨਾਂ ਨੂੰ ਫੋਨ ਤੇ ਜਾਨ ਤੋਂ ਮਾਰਨ ਦੀਆਂ ਧਮਕੀਆਂ ਵੀ ਦਿੱਤੀਆਂ ਜਾ ਰਹੀਆਂ ਨੇ। ਤਾਮਿਲਨਾਡੂ ਵਿੱਚ ਇਹ ਸਵਾਲ ਬਣਿਆ ਹੋਇਆ ਹੈ ਕਿ ਕੌਣ ਸਰਕਾਰ ਬਣਾਏਗਾ। ਚੇਨਈ ਪਹੁੰਚੇ ਰਾਜਪਾਲ ਨੇ ਸ਼ਸ਼ੀਕਲਾ ਤੇ ਪਨੀਰਸੇਲਵਮ ਨਾਲ ਮੁਲਾਕਾਤ ਮਗਰੋਂ ਕੇਂਦਰ ਸਰਕਾਰ ਅਤੇ ਰਾਸ਼ਟਰਪਤੀ ਨੂੰ ਰਿਪੋਰਟ ਭੇਜ ਦਿੱਤੀ ਹੈ। ਰਿਪੋਰਟ ਵਿੱਚ ਪਨੀਰਸੇਲਵਮ ਨੇ ਕਿਹਾ ਕਿ ਉਹਨਾਂ ਤੋਂ ਜ਼ਬਰਦਸਤੀ ਅਸਤੀਫਾ ਲਿਆ ਗਿਆ, ਜਦਕਿ ਦੂਜੇ ਪਾਸੇ ਸ਼ਸ਼ੀਕਲਾ ਦਾ ਕਹਿਣਾ ਹੈ ਕਿ ਪਨੀਰਸੇਲਵਮ ਤੇ ਅਸਤੀਫੇ ਨੂੰ ਲੈ ਕੇ ਕੋਈ ਦਬਾਅ ਨਹੀਂ ਸੀ। ਪੀਐਮ ਮੋਦੀ ਵੱਲੋਂ ਸਾਬਕਾ ਪੀਐਮ ਤੇ ਰੇਨਕੋਟ ਵਾਲੇ ਬਿਆਨ ਦੇ ਵਿਵਾਦ ਵਿੱਚ ਸ਼ਿਵ ਸੈਨਾ ਵੀ ਆ ਗਈ ਹੈ। ਸ਼ਿਵ ਸੈਨਾ ਪ੍ਰਮੁੱਖ ਉद्धਵ ਠਾਕਰੇ ਨੇ ਕਿਹਾ ਹੈ ਕਿ ਪ੍ਰਧਾਨ ਮੰਤਰੀ ਮੋਦੀ ਨੇ ਤਾਂ ਬਿਨਾਂ ਪਾਣੀ ਹੀ ਦੇਸ਼ ਨੂੰ ਨਵਾ ਦਿੱਤਾ ਹੈ। ਸਮਾਜਵਾਦੀ ਪਾਰਟੀ ਦੇ ਕਾਸਗੰਜ ਤੋਂ ਉਮੀਦਵਾਰ ਹਸਰਤ ਉੱਲਾ ਸ਼ੇਰਵਾਨੀ ਤੇ ਚੋਣ ਜ਼ਾਬਤੇ ਦੀ ਉਲੰਘਣਾ ਦਾ ਕੇਸ ਦਰਜ ਕੀਤਾ ਗਿਆ ਹੈ, ਜਿਨ੍ਹਾਂ ਦੇ ਉੱਤੇ ਧਰਮ ਦੇ ਨਾਮ ਤੇ ਵੋਟ ਮੰਗਣ ਦੇ ਇਲਜ਼ਾਮ ਨੇ। ਉੱਤਰਾਖੰਡ ਦੇ ਸੀਐਮ ਹਰੀਸ਼ ਰਾਵਤ ਦਾ ਕਹਿਣਾ ਹੈ ਕਿ ਇਨ੍ਹੀਂ ਦਿਨੀਂ ਬੀਜੇਪੀ ਨੇਤਾ ਇੱਥੇ ਰੈਲੀਆਂ ਕਰ ਰਹੇ ਨੇ, ਪਰ ਉਦੋਂ ਇਹ ਸਭ ਕਿੱਥੇ ਸਨ ਜਦੋਂ ਇੱਥੇ ਆਪਦਾ ਆਈ ਸੀ। ਉੱਤਰਾਖੰਡ ਵਿੱਚ 15 ਫਰਵਰੀ ਨੂੰ ਚੋਣਾਂ ਨੇ। ਗੋਰਖਪੁਰ ਵਿੱਚ ਬਾਈਕ ਸਵਾਰ ਬਦਮਾਸ਼ਾਂ ਨੇ ਸਰਕਾਰੀ ਕਰਮਚਾਰੀ ਦੇ ਬੇਟੇ ਨੂੰ ਗੋਲੀ ਮਾਰ ਦਿੱਤੀ, ਜਿਸ ਦੀਆਂ ਸੀਸੀਟੀਵੀ ਤਸਵੀਰਾਂ ਸਾਹਮਣੇ ਆਈਆਂ ਨੇ। ਹਤਿਆਰਾ ਪੈਰੀਂ ਹੱਥ ਲਾ ਗੋਲੀ ਮਾਰਦਾ ਦਿਖ ਰਿਹਾ ਹੈ। ਹੁਣ ਆਈਆਈਟੀ ਅਤੇ ਆਈਆਈਐਮ ਵਰਗੀਆਂ ਉੱਚ ਸਿੱਖਿਆ ਸੰਸਥਾਨਾਂ ਨੂੰ ਬਿਨਾਂ ਵਿਆਜ ਦੇ ਕਰਜ਼ਾ ਮੁਹੱਈਆ ਕਰਾਇਆ ਜਾਏਗਾ, ਜਿਸ ਲਈ ਸਿੱਖਿਆ ਮੰਤਰਾਲੇ ਨੇ ਕੈਨਰਾ ਬੈਂਕ ਦੇ ਨਾਲ ਸਮਝੌਤਾ ਕੀਤਾ ਹੈ। ਸ਼ਰਾਬ ਕਾਰੋਬਾਰੀ ਵਿਜੇ ਮਾਲਿਆ ਨੂੰ ਬ੍ਰਿਟੇਨ ਤੋਂ ਵਾਪਸ ਲਿਆਉਣ ਲਈ ਵਿਦੇਸ਼ ਮੰਤਰਾਲੇ ਨੇ ਅਰਜ਼ੀ ਦਾਇਰ ਕੀਤੀ ਹੈ। ਮਾਲਿਆ ਤੇ ਬੈਂਕਾਂ ਦਾ ਕਰੀਬ 9000 ਕਰੋੜ ਰੁਪਏ ਦਾ ਬਕਾਇਆ ਹੈ।